ਨੇਮ ਪਲੇਟ ਦੇ ਫੈਸਲੇ ਤੇ ਸੁਪਰੀਮ ਕੋਰਟ ਨੇ ਲਗਾਈ ਅੰਤਰਿਮ ਰੋਕ, ਕਿਹਾ ਦੁਕਾਨਦਾਰਾਂ ਨੂੰ ਪਛਾਣ ਦੱਸਣ ਦੀ ਲੋੜ ਨਹੀਂ, ਸਿਰਫ ਦੱਸਣੀ ਪਵੇਗੀ ਖਾਣੇ ਦੀ ਕਿਸਮ। ਨੀਟ ਪੇਪਰ ਲੀਕ ਮਾਮਲੇ ਤੇ ਲੋਕ ਸਭਾ ਦੇ ਵਿੱਚ ਜ਼ਬਰਦਸਤ ਹੰਗਾਮਾ, ਰਾਹੁਲ ਗਾਂਧੀ ਦਾ ਸਰਕਾਰ ਤੇ ਵੱਡਾ ਹਮਲਾ, ਬੋਲੇ ਪੂਰੀ ਪ੍ਰੀਖਿਆ ਪ੍ਰਣਾਲੀ ਹੋਈ ਫੇਲ। ਤਾਂ ਸਿੱਖਿਆ ਮੰਤਰੀ ਦਾ ਜਵਾਬ, ਪੇਪਰ ਲੀਕ ਹੋਣ ਦਾ ਕੋਈ ਸਪਸ਼ਟ ਸਬੂਤ ਨਹੀਂ। ਪ੍ਰਧਾਨ ਮੰਤਰੀ ਮੋਦੀ ਦਾ ਵਿਰੋਧੀਆਂ ਤੇ ਵੱਡਾ ਹਮਲਾ, ਬੋਲੇ ਸਦਨ ਦੇ ਵਿੱਚ ਪ੍ਰਧਾਨ ਮੰਤਰੀ ਦਾ ਗਲਾ ਘੁੱਟਣ ਦੀ ਹੋਈ ਕੋਸ਼ਿਸ਼, 2.5 ਘੰਟੇ ਤੱਕ ਦਬਾਈ ਗਈ ਮੇਰੀ ਆਵਾਜ਼। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਲੋਕ ਸਭਾ ਦੇ ਵਿੱਚ ਪੇਸ਼ ਕੀਤਾ ਆਰਥਿਕ ਸਰਵੇ। ਸਾਲ 2024-25 ਦੇ ਵਿੱਚ ਜੀਡੀਪੀ 6.5 ਤੋਂ 7% ਰਹਿਣ ਦਾ ਅਨੁਮਾਨ। ਕੱਲ ਰਿਕਾਰਡ 7ਵੀਂ ਵਾਰ ਬਜਟ ਪੇਸ਼ ਕਰਨਗੇ ਨਿਰਮਲਾ ਸੀਤਾਰਮਨ। ਫਾਈਨਾਂਸ ਕਮਿਸ਼ਨ ਦੇ ਵਫਦ ਨੇ ਸੀਐਮ ਮਾਨ ਦੇ ਨਾਲ ਕੀਤੀ ਮੀਟਿੰਗ। ਪੰਜਾਬ ਨੇ ਫਸਲੀ ਵਖਰੇਵੇਂ ਅਤੇ ਇੰਡਸਟਰੀ ਦੇ ਰੱਖੇ ਮੁੱਦੇ। ਕਮਿਸ਼ਨ ਦੇ ਚੇਅਰਮੈਨ ਬੋਲੇ ਕਿਸਾਨ ਝੋਨੇ ਤੋਂ ਹੋਰ ਫਸਲਾਂ ਤੇ ਕਿਵੇਂ ਸ਼ਿਫਟ ਹੋਣ, ਇਸ ਤੇ ਜਾਰੀ ਹੈ ਵਿਚਾਰ। ਆਰਐਸਐਸ ਦੇ ਪ੍ਰੋਗਰਾਮ ਦੇ ਵਿੱਚ ਹੁਣ ਸ਼ਾਮਲ ਹੋ ਸਕਣਗੇ ਸਰਕਾਰੀ ਅਧਿਕਾਰੀ ਅਤੇ ਕਰਮਚਾਰੀ। ਮੋਦੀ ਸਰਕਾਰ ਨੇ 58 ਸਾਲ ਪੁਰਾਣਾ ਬੈਨ ਹਟਾਇਆ। ਕਾਂਗਰਸ ਦਾ ਤੰਜ, ਹੁਣ ਜਲਦ ਨਿੱਕਰ ਦੇ ਵਿੱਚ ਨਜ਼ਰ ਆਵੇਗੀ ਨੌਕਰਸ਼ਾਹੀ। ਆਰਐਸਐਸ ਤੋਂ ਬੈਨ ਹਟਾਏ ਜਾਣ ਨੂੰ ਲੈ ਕੇ ਕਾਂਗਰਸ ਦਾ ਮੋਦੀ ਸਰਕਾਰ ਤੇ ਨਿਸ਼ਾਨਾ, ਕਿਹਾ ਹੁਣ ਨਿੱਕਰ ਦੇ ਵਿੱਚ ਨਜ਼ਰ ਆ ਸਕਦੀ ਹੈ ਨੌਕਰਸ਼ਾਹੀ। ਵਾਜਪਾਈ ਸਰਕਾਰ ਸਮੇਂ ਵੀ ਲਾਗੂ ਰੱਖੀ ਗਈ ਸੀ ਪਾਬੰਦੀ। ਸਾਂਸਦ ਅੰਮ੍ਰਿਤਪਾਲ ਸਿੰਘ ਦੀ ਲੋਕ ਸਭਾ ਮੈਂਬਰਸ਼ਿਪ ਨੂੰ ਹਾਈ ਕੋਰਟ ਦੇ ਵਿੱਚ ਦਿੱਤੀ ਗਈ ਚੁਣੌਤੀ। ਪਟੀਸ਼ਨ ਦੇ ਵਿੱਚ ਚੋਣ ਪ੍ਰਚਾਰ ਦੀ ਫੰਡਿੰਗ ਤੇ ਖਰਚੇ ਦਾ ਬਿਊਰਾ ਨਾ ਦੱਸਣ ਦੇ ਲਗਾਏ ਇਲਜ਼ਾਮ। ਪ੍ਰਚਾਰ ਦੇ ਵਿੱਚ ਧਾਰਮਿਕ ਸਥਾਨਾਂ ਦੀ ਵਰਤੋਂ ਦੀ ਵੀ ਕਹੀ ਗੱਲ। ਕੇਰਲ ਦੇ ਰਾਜ ਸਭਾ ਮੈਂਬਰ ਨੇ ਰਾਜ ਸਭਾ ਚੇਅਰਮੈਨ ਨੂੰ ਲਿਖੀ ਚਿੱਠੀ, ਕਿਹਾ ਸਿੱਖਸ ਫਾਰ ਜਸਟਿਸ ਦੇ ਨਾਂ ਤੇ ਮਿਲੀ ਧਮਕੀ ਭਰੀ ਕਾਲ, ਸੰਸਦ ਤੋਂ ਲੈ ਕੇ ਲਾਲ ਕਿਲੇ ਤੱਕ ਨੂੰ ਹਿਲਾ ਦੇਣ ਦੀ ਕਹੀ ਗੱਲ। ਜੰਮੂ ਕਸ਼ਮੀਰ ਦੇ ਰਾਜੌਰੀ ਦੇ ਵਿੱਚ ਮੁੱਠਭੇੜ ਜਾਰੀ, ਸੁਰੱਖਿਆ ਬਲਾਂ ਨੇ ਇੱਕ ਅੱਤਵਾਦੀ ਨੂੰ ਕੀਤਾ ਢੇਰ, ਫੌਜ ਦੇ ਕੁਝ ਜਵਾਨ ਵੀ ਹੋਏ ਜ਼ਖਮੀ। ਫੌਜ ਦੇ ਵਿੱਚ ਭਰਤੀ ਕੀਤੇ ਗਏ 1 ਲੱਖ ਅਗਨੀਵੀਰ, ਲੈਫਟੀਨੈਂਟ ਜਨਰਲ CB ਬੁਨੱਪਾ ਨੇ ਦਿੱਤੀ ਜਾਣਕਾਰੀ। ਪਹਿਲੇ ਬੈਚ ਦੇ ਵਿੱਚ ਕਰੀਬ 200 ਮਹਿਲਾਵਾਂ ਸ਼ਾਮਿਲ, ਸਾਲ 2024-25 ਦੇ ਲਈ 50,000 ਭਰਤੀਆਂ ਕੱਢੀਆਂ। ਅਮਰੀਕੀ ਰਾਸ਼ਟਰਪਤੀ ਚੋਣ ਦੀ ਰੇਸ ਤੋਂ ਬਾਹਰ ਹੋਏ ਜੋ ਬਾਈਡਨ, ਚੋਣ ਨਾ ਲੜਨ ਦਾ ਕੀਤਾ ਐਲਾਨ, ਬੋਲੇ ਅਮਰੀਕਾ ਅਤੇ ਪਾਰਟੀ ਦੇ ਹਿੱਤ ਦੇ ਵਿੱਚ ਲਿਆ ਫੈਸਲਾ। ਬਾਈਡਨ ਨੇ ਰਾਸ਼ਟਰਪਤੀ ਕੈਂਡੀਡੇਟ ਦੇ ਲਈ ਕਮਲਾ ਹੈਰਿਸ ਦੇ ਨਾਂ ਦਾ ਕੀਤਾ ਸਮਰਥਨ। ਬਾਈਡਨ 6 ਮਹੀਨੇ ਦਾ ਬੱਚਾ ਵੀ ਸ਼ਾਮਿਲ ਹੈ। ਦੋਹਾਂ ਭਰਾਵਾਂ ਦੇ ਵਿੱਚ ਜ਼ਮੀਨ ਦਾ ਦੱਸਿਆ ਜਾ ਰਿਹਾ ਵਿਵਾਦ, 7 ਸਾਲ ਦੀ ਬੱਚੀ ਦੀ ਹਾਲਤ ਗੰਭੀਰ। ਮਾਨਸਾ ਦੇ ਪਿੰਡ ਫੁੱਲੂਵਾਲਾ ਡੋਗਰਾ ਦੇ ਵਿੱਚ ਤੇਜ਼ਧਾਰ ਹਥਿਆਰਾਂ ਦੇ ਨਾਲ ਪਿੰਡ ਦੇ ਸ਼ਖਸ ਦਾ ਕਤਲ, ਅਣਪਛਾਤਿਆਂ ਨੇ ਕੀਤੇ ਕਈ ਵਾਰ। ਇੱਕ ਕੰਪਨੀ ਦੇ ਵਿੱਚ ਕਰਮਚਾਰੀ ਸੀ ਮ੍ਰਿਤਕ ਲਾਭ ਸਿੰਘ, 31 ਜੁਲਾਈ ਨੂੰ ਹੋਣਾ ਸੀ ਰਿਟਾਇਰ। ਫਿਰੋਜ਼ਪੁਰ ਪੁਲਿਸ ਨੇ ਕਾਤਲ ਪਤੀ ਨੂੰ 48 ਘੰਟੇ ਦੇ ਵਿੱਚ ਕੀਤਾ ਕਾਬੂ। 13 ਤਰੀਕ ਨੂੰ ਪੇਕੇ ਘਰੋਂ ਮਨਾ ਕੇ ਲੈ ਗਿਆ ਸੀ ਪਤੀ ਜਸਵੰਤ, ਰਸਤੇ ਦੇ ਵਿੱਚ ਪਤਨੀ ਦੇ ਹੱਥ ਪੈਰ ਬੰਨ੍ਹ ਕੇ ਸੁੱਟਿਆ ਸੀ ਨਹਿਰ 'ਚ। ਡੇਰਾਬੱਸੀ ਅਪੋਲੋ ਲੈਬ ਫਾਇਰਿੰਗ ਮਾਮਲੇ ਦੇ ਵਿੱਚ ਐਕਸ਼ਨ, ਪੁਲਿਸ ਨੇ 3 ਨਾਬਾਲਗਾਂ ਨੂੰ ਕੀਤਾ ਕਾਬੂ। ਪਰਸੋਂ ਮੁਲਜ਼ਮਾਂ ਨੇ ਇੱਕ ਲੈਬ ਦੇ ਬਾਹਰ ਚਲਾਈਆਂ ਸਨ ਗੋਲੀਆਂ, ਲੈਬ ਦੇ ਮਾਲਕ ਨੂੰ ਦਿੱਤੀ ਸੀ ਧਮਕੀ ਭਰੀ ਚਿੱਠੀ।
ਜਲੰਧਰ ਦੇ ਮੋਤਾ ਸਿੰਘ ਨਗਰ ਦੇ ਵਿੱਚ ਇੱਕ ਸ਼ਖਸ ਤੇ ਜਾਨਲੇਵਾ ਹਮਲਾ। ਦੋ ਬਦਮਾਸ਼ਾਂ ਨੇ ਘਰ ਦੇ ਵਿੱਚ ਵੜ ਕੇ ਕੀਤਾ ਅਟੈਕ, ਸਿਰ ਤੇ ਲੱਗੀ ਗੰਭੀਰ ਸੱਟ, ਪਰ ਸ਼ਖਸ ਨੇ ਬਹਾਦਰੀ ਨਾਲ ਦੋਹਾਂ ਨੂੰ ਕਾਬੂ ਕਰਕੇ ਕੀਤਾ ਪੁਲਿਸ ਦੇ ਹਵਾਲੇ। ਸਮਾਣਾ ਦਾ ਸਿਵਲ ਹਸਪਤਾਲ ਬਣਿਆ ਜੰਗ ਦਾ ਅਖਾੜਾ। ਆਪਸੀ ਰੰਜਿਸ਼ ਦੇ ਵਿੱਚ ਦੋ ਧਿਰਾਂ ਦੇ ਵੱਲੋਂ ਇੱਕ ਦੂਜੇ ਤੇ ਜਾਨਲੇਵਾ ਹਮਲਾ, ਤੇਜ਼ਧਾਰ ਹਥਿਆਰਾਂ ਤੱਕ ਨਾਲ ਕੀਤੇ ਵਾਰ। ਰੂਪਨਗਰ ਦੀ ਅਦਾਲਤ ਨੇ 3 ਕਤਲਾਂ ਦੇ ਦੋਸ਼ੀ ਆਲਮ ਨੂੰ ਸੁਣਾਈ 70 ਸਾਲ ਦੀ ਸਜ਼ਾ। ਆਪਣੀ ਪਤਨੀ, ਸਾਲੀ ਅਤੇ ਪਤਨੀ ਦੇ ਭਤੀਜੇ ਦਾ ਮਾਰਚ 2020 ਦੇ ਵਿੱਚ ਕੀਤਾ ਸੀ ਕਤਲ। 3 ਕਤਲ ਤੇ ਸੁਣਾਈ 3 ਵਾਰ ਦੀ ਉਮਰ ਕੈਦ। ਚੋਰਾਂ ਨੂੰ ਕੀਤਾ ਰੰਗੇ ਹੱਥੀਂ ਕਾਬੂ। 3 CPU ਦੇ ਨਾਲ ਏਸੀ ਦਾ ਸਮਾਨ ਬਰਾਮਦ। ਰਿਕਸ਼ੇ ਤੇ ਚੋਰੀ ਦਾ ਸਮਾਨ ਲੈ ਕੇ ਜਾ ਰਹੇ ਸਨ ਚੋਰ, ਇੱਕ ਸਾਥੀ ਅਜੇ ਵੀ ਫਰਾਰ। ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਨਿਹੰਗ ਬਾਣੇ ਦੇ ਵਿੱਚ ਰਹਿ ਰਹੇ ਨੌਸਰਬਾਜ਼ਾਂ ਨੇ ਮਾਰੀ ਲੋਕਾਂ ਦੇ ਨਾਲ ਠੱਗੀ। ਵੱਖ-ਵੱਖ ਲੋਕਾਂ ਦੇ ਨਾਲ ਤਕਰੀਬਨ 50 ਲੱਖ ਦੀ ਮਾਰੀ ਠੱਗੀ। ਪੁਲਿਸ ਨੇ ਕੀਤਾ ਮਾਮਲਾ ਦਰਜ। ਸੋਨੀਪਤ ਦੇ ਪਿੰਡ ਬੁਸਾਨਾ ਦੇ ਵਿੱਚ ਚੋਰਾਂ ਦਾ ਕਾਰਨਾਮਾ। ਪਿੰਡ ਦੇ ਵਿੱਚ ਖੜੀਆਂ ਸਾਰੀਆਂ ਸਕੂਲ ਬੱਸਾਂ ਦੇ ਵਿੱਚੋਂ ਕੱਢਿਆ 400 ਲੀਟਰ ਡੀਜ਼ਲ। ਪਿੰਡ ਵਾਸੀਆਂ ਦੀ ਸ਼ਿਕਾਇਤ ਤੇ ਮੌਕੇ ਤੇ ਪਹੁੰਚੀ ਪੁਲਿਸ। ਗੁਰਦਾਸਪੁਰ ਦੇ ਪਿੰਡ ਜੌੜਾ ਛੱਤਰਾਂ ਦੇ ਵਿੱਚ ਕਮਾਦ ਦੇ ਖੇਤਾਂ ਦੇ ਵਿੱਚ ਨਸ਼ੇ ਦੀ ਹਾਲਤ ਵਿੱਚ ਧੁੱਤ ਦੋ ਨੌਜਵਾਨ ਮਿਲੇ। ਪਿੰਡ ਵਾਸੀਆਂ ਨੇ ਪੁਲਿਸ ਨੂੰ ਕੀਤਾ ਸੂਚਿਤ। ਲੋਕਾਂ ਦਾ ਇਲਜ਼ਾਮ, ਪਿੰਡ ਦੇ ਵਿੱਚ ਸ਼ਰੇਆਮ ਵਿਕਦਾ ਹੈ ਨਸ਼ਾ। ਪੰਜਾਬ ਦੇ ਨਾਮਵਰ ਵੇਟ ਲਿਫਟਰ ਅਰਜੁਨ ਐਵਾਰਡੀ ਤਾਰਾ ਸਿੰਘ ਪਹੁੰਚੇ ਫਿਲੌਰ। ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਦਾ ਦਿੱਤਾ ਸੁਨੇਹਾ। ਨੌਜਵਾਨ ਵਰਗ ਦੇ ਨਾਲ ਮੀਟਿੰਗ ਕਰਕੇ ਉਲੀਕਣਗੇ ਵਿਸ਼ੇਸ਼ ਪ੍ਰੋਗਰਾਮ। ਬਠਿੰਡਾ ਦੇ ਵਿੱਚ ਠੇਕਾ ਮੁਲਾਜ਼ਮਾਂ ਨੇ ਕੀਤਾ ਪ੍ਰਦਰਸ਼ਨ। ਪੱਕੀ ਨੌਕਰੀ ਦੀ ਮੰਗ ਨੂੰ ਲੈ ਕੇ ਸਰਕਾਰ ਦੇ ਖਿਲਾਫ ਕੀਤੀ ਨਾਅਰੇਬਾਜ਼ੀ। ਕਿਹਾ, ਅਜੇ ਤੱਕ ਵਫਾ ਨਹੀਂ ਹੋਇਆ ਰੈਗੂਲਰ ਨੌਕਰੀ ਦਾ ਵਾਅਦਾ। ਬਠਿੰਡਾ ਦੇ ਵਿੱਚ ਵੇਰਕਾ ਮਿਲਕ ਪਲਾਂਟ ਦੇ ਬਾਹਰ ਕਰਮਚਾਰੀਆਂ ਨੇ ਕੀਤਾ ਪ੍ਰਦਰਸ਼ਨ। ਵਾਅਦੇ ਮੁਤਾਬਿਕ ਨੌਕਰੀ ਨੂੰ ਪੱਕਾ ਕਰਨ ਦੀ ਮੰਗ। ਮੰਗਾਂ ਨਾ ਮੰਨਣ ਤੇ 24 ਤਰੀਕ ਨੂੰ ਮੋਹਾਲੀ ਦੇ ਵਿੱਚ ਵੱਡੇ ਪ੍ਰਦਰਸ਼ਨ ਦੀ ਚੇਤਾਵਨੀ। ਬਿਆਸ ਦੇ ਵਿੱਚ ਪਾਣੀ ਦੀ ਸਮੱਸਿਆ ਨੂੰ ਲੈ ਕੇ ਪਾਣੀ ਵਾਲੀ ਟੈਂਕੀ ਤੇ ਚੜ੍ਹੇ ਨੌਜਵਾਨ। ਲੰਬੇ ਸਮੇਂ ਤੋਂ ਘਰਾਂ ਨੂੰ ਨਹੀਂ ਮਿਲ ਰਿਹਾ ਪੀਣ ਵਾਲਾ ਪਾਣੀ। ਪ੍ਰਸ਼ਾਸਨ ਨੂੰ ਪਈ ਹੱਥਾਂ ਪੈਰਾਂ ਦੀ। ਲੁਧਿਆਣਾ ਦੇ ਜਵਾਹਰ ਨਗਰ ਇਲਾਕੇ ਦੇ ਲੋਕਾਂ ਨੇ ਹੱਥਾਂ ਦੇ ਵਿੱਚ ਬਾਲਟੀਆਂ ਲੈ ਕੇ ਕੀਤਾ ਪ੍ਰਦਰਸ਼ਨ। ਪੀਣ ਵਾਲੇ ਪਾਣੀ ਦੀ ਸਮੱਸਿਆ ਤੋਂ ਨੇ ਪਰੇਸ਼ਾਨ। ਕਿਹਾ, ਟਿਊਬਵੈੱਲ ਖਰਾਬ ਹੋਣ ਦੇ ਕਾਰਨ ਸੀਵਰੇਜ ਦੇ ਵਿੱਚ ਮਿਕਸ ਹੋ ਕੇ ਮਿਲ ਰਿਹਾ ਪਾਣੀ। ਮਹਾਰਾਸ਼ਟਰ ਦੇ ਛਤਰਪਤੀ ਸੰਭਾਜੀ ਨਗਰ ਦੇ ਵਿੱਚ ਜ਼ੁੰਬਾ ਕਰਦੇ ਹੋਏ ਸ਼ਖਸ ਨੂੰ ਆਇਆ ਹਾਰਟ ਅਟੈਕ। ਜ਼ਮੀਨ ਤੇ ਡਿੱਗਣ ਤੋਂ ਬਾਅਦ ਸ਼ਖਸ ਦੀ ਹੋਈ ਮੌਤ। ਮਹਾਰਾਸ਼ਟਰ ਦੇ ਪੁਣੇ ਦੇ ਵਿੱਚ ਹਿੱਟ ਐਂਡ ਰਨ ਦਾ ਇੱਕ ਹੋਰ ਕੇਸ। ਬੇਕਾਬੂ ਕਾਰ ਨੇ ਮਹਿਲਾ ਨੂੰ ਮਾਰੀ ਟੱਕਰ। ਸੜਕ ਦੀ ਸਾਈਡ ਤੇ ਖੜੀ ਮਹਿਲਾ ਤੇ ਚੜਾਈ ਕਾਰ। ਹਾਦਸੇ ਦੇ ਵਿੱਚ ਮਹਿਲਾ ਗੰਭੀਰ ਜ਼ਖਮੀ। ਮੁੰਬਈ ਤੋਂ ਹਿੱਟ ਐਂਡ ਰਨ ਦਾ ਮਾਮਲਾ ਆਇਆ ਸਾਹਮਣੇ। ਆਡੀ ਕਾਰ ਨੇ 2 ਤੋਂ 3 ਆਟੋ ਰਿਕਸ਼ਾ ਨੂੰ ਮਾਰੀ ਟੱਕਰ, 3 ਲੋਕ ਜ਼ਖਮੀ, ਕਾਰ ਦਾ ਡਰਾਈਵਰ ਹੋਇਆ ਫਰਾਰ। ਯੂਪੀ ਦੇ ਗੁਮਥਲ ਰੇਲਵੇ ਸਟੇਸ਼ਨ ਤੇ ਟ੍ਰੇਨ ਦੇ ਵਿੱਚ ਅੱਗ ਲੱਗਣ ਦੀ ਅਫਵਾਹ ਦੇ ਨਾਲ ਮਚੀ ਹਫੜਾ ਦਫੜੀ। ਅਫਵਾਹ ਵੇਲੇ ਰੇਲਵੇ ਸਟੇਸ਼ਨ ਤੇ ਖੜੀ ਸੀ ਟ੍ਰੇਨ, ਯਾਤਰੀ ਭੱਜ ਕੇ ਟ੍ਰੇਨ ਤੋਂ ਬਾਹਰ ਛਾਲਾਂ ਮਾਰਦੇ ਆਏ ਨਜ਼ਰ। ਮਹਾਰਾਸ਼ਟਰ ਦੇ ਵਿੱਚ ਭਾਰੀ ਮੀਂਹ ਦੇ ਨਾਲ ਹਾਲਾਤ ਲਗਾਤਾਰ ਖਰਾਬ। ਨਾਗਪੁਰ ਸਭ ਤੋਂ ਜ਼ਿਆਦਾ ਪ੍ਰਭਾਵਿਤ, ਕਈ ਇਲਾਕੇ ਹੜ੍ਹਾਂ ਦੇ ਵਿੱਚ ਡੁੱਬੇ, ਮਕਾਨਾਂ ਦੀ ਪਹਿਲੀ ਮੰਜ਼ਿਲ ਤੱਕ ਪਹੁੰਚਿਆ ਪਾਣੀ। ਮਹਾਰਾਸ਼ਟਰ ਦੇ ਨਵੀਂ ਮੁੰਬਈ ਦੇ ਵਿੱਚ ਹੜ੍ਹ ਦੇ ਦੌਰਾਨ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਫਸੇ 40 ਤੋਂ 50 ਲੋਕ, ਫਾਇਰ ਬ੍ਰਿਗੇਡ ਨੇ ਰੱਸੀ ਸਹਾਰੇ ਕੱਢਿਆ ਬਾਹਰ।
ਗੁਜਰਾਤ ਦਾ ਰਾਜਕੋਟ ਹੋਇਆ ਜਲ ਥਲ, ਪਿੰਡ ਲਾਠ ਦੇ ਵਿੱਚ ਭਰਿਆ ਚਾਰੇ ਪਾਸੇ ਪਾਣੀ। ਮੂਸਲਾਧਾਰ ਬਰਸਾਤ ਨੇ ਲੋਕਾਂ ਦੀਆਂ ਵਧਾਈਆਂ ਮੁਸ਼ਕਲਾਂ। ਤੇਜ਼ ਬਰਸਾਤ ਦੇ ਪਾਣੀ ਦੇ ਵਿੱਚ ਵਹਿਆ ਨੌਜਵਾਨ, ਰਾਜਸਥਾਨ ਦੇ ਨਾਥ ਦੁਆਰਾ ਦੇ ਸਰਾਫਾ ਬਾਜ਼ਾਰ ਦੇ ਵਿੱਚ ਗੁਜ਼ਰਿਆ ਸੀ ਸਾਈਕਲ ਸਵਾਰ। ਮੌਕੇ ਤੇ ਮੌਜੂਦ ਲੋਕਾਂ ਨੇ ਨੌਜਵਾਨ ਨੂੰ ਬਚਾਇਆ। ਯੂਪੀ ਦੇ ਜਾਲੌਨ ਦੇ ਵਿੱਚ ਅੱਗ ਦਾ ਗੋਲਾ ਬਣੀ ਚੱਲਦੀ ਕਾਰ, ਕਾਰ ਸਵਾਰ ਅੱਧਾ ਦਰਜਨ ਨੌਜਵਾਨਾਂ ਨੇ ਛਾਲ ਮਾਰ ਕੇ ਬਚਾਈ ਜਾਨ। ਜੈਪੁਰ ਦੇ ਚੱਲਦੀ ਬਾਈਕ ਨੂੰ ਲੱਗੀ ਭਿਆਨਕ ਅੱਗ, ਬਾਈਕ ਸਵਾਰ ਨੇ ਛਾਲ ਮਾਰ ਕੇ ਬਚਾਈ ਜਾਨ। ਮੌਕੇ ਤੇ ਮੌਜੂਦ ਲੋਕਾਂ ਨੇ ਪੁਲਿਸ ਤੇ ਫਾਇਰ ਬ੍ਰਿਗੇਡ ਨੂੰ ਸੱਦਿਆ, ਅੱਗ ਤੇ ਪਾਇਆ ਕਾਬੂ। ਸ਼੍ਰੀਨਗਰ ਦੇ ਰਾਜਬਾਗ ਇਲਾਕੇ ਦੇ ਵਿੱਚ ਇੱਕ ਮਕਾਨ ਨੂੰ ਲੱਗੀ ਭਿਆਨਕ ਅੱਗ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਮੌਜੂਦ। ਯੂਪੀ ਦੇ ਮਥੁਰਾ ਦੇ ਵਿੱਚ ਪੁਲਿਸ ਵਾਲੇ ਨੇ ਨੌਜਵਾਨ ਨੂੰ ਮਾਰਿਆ ਥੱਪੜ, ਤਸਵੀਰਾਂ ਸੀਸੀਟੀਵੀ ਦੇ ਵਿੱਚ ਹੋਈਆਂ ਕੈਦ। ਪੀੜਤ ਨੇ ਥਾਣੇ ਦੇ ਵਿੱਚ ਪੁਲਿਸ ਵਾਲੇ ਖਿਲਾਫ ਦਿੱਤੀ ਸ਼ਿਕਾਇਤ, ਜ਼ਬਰਨ ਪੈਸੇ ਮੰਗਣ ਦੇ ਵੀ ਲਗਾਏ ਇਲਜ਼ਾਮ। 26 ਜੁਲਾਈ ਨੂੰ ਕਾਰਗਿਲ ਵਾਰ ਮੈਮੋਰੀਅਲ ਜਾਣਗੇ ਪ੍ਰਧਾਨ ਮੰਤਰੀ। ਕਾਰਗਿਲ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨਗੇ ਪ੍ਰਧਾਨ ਮੰਤਰੀ ਮੋਦੀ, ਵੀਰ ਮਹਿਲਾਵਾਂ ਦੇ ਨਾਲ ਵੀ ਕਰਨਗੇ ਗੱਲਬਾਤ। ਸ਼੍ਰੀਲੰਕਾ ਦੇ ਲਈ ਰਵਾਨਾ ਹੋਈ ਭਾਰਤੀ ਟੀਮ, ਨਵੇਂ ਕੋਚ ਗੌਤਮ ਗੰਭੀਰ ਵੀ ਨਾਲ ਮੌਜੂਦ। ਸ਼੍ਰੀਲੰਕਾ ਦੇ ਖਿਲਾਫ 3 T20 ਅਤੇ 3 ਵਨਡੇ ਮੈਚਾਂ ਦੀ ਕ੍ਰਿਕਟ ਸੀਰੀਜ਼ ਖੇਡੇਗੀ ਟੀਮ ਇੰਡੀਆ। ਵਿਰਾਟ ਕੋਹਲੀ ਦੇ ਨਾਲ ਰਿਸ਼ਤੇ ਤੇ ਖੁੱਲ੍ਹ ਕੇ ਬੋਲੇ ਗੌਤਮ ਗੰਭੀਰ, ਕਿਹਾ ਵਿਰਾਟ ਕੋਹਲੀ ਦੇ ਨਾਲ ਮੈਦਾਨ ਤੋਂ ਬਾਹਰ ਵੀ ਮੇਰਾ ਚੰਗਾ ਰਿਸ਼ਤਾ, ਸਭ ਕੁਝ ਲੋਕਾਂ ਨੂੰ ਦੱਸਣਾ ਜ਼ਰੂਰੀ ਨਹੀਂ। ਸਾਉਣ ਮਹੀਨੇ ਦੇ ਪਹਿਲੇ ਸੋਮਵਾਰ ਮੌਕੇ ਬੰਮ ਬੰਮ ਭੋਲੇ ਦੇ ਜੈਕਾਰਿਆਂ ਦੇ ਨਾਲ ਗੁੰਜੇ ਸ਼ਿਵਾਲੇ, ਮੰਦਰਾਂ ਦੇ ਵਿੱਚ ਉਮੜਿਆ ਭਗਤਾਂ ਦਾ ਸੈਲਾਬ, ਸ਼ਰਧਾ ਭਾਵਨਾ ਦੇ ਨਾਲ ਚੜਾ ਰਹੇ ਨੇ ਜਲ। ਜਲੰਧਰ ਦੇ ਮੰਦਰਾਂ ਦੇ ਵਿੱਚ ਲੱਗਿਆ ਸ਼ਿਵ ਭਗਤਾਂ ਦਾ ਤਾਂਤਾ, ਪੂਜਾ ਅਰਚਨਾ ਕਰਕੇ ਜਲ ਚੜਾ ਰਹੇ ਨੇ ਸ਼ਰਧਾਲੂ। ਇਸ ਵਾਰ ਸਾਉਣ ਮਹੀਨੇ ਦੇ ਵਿੱਚ ਆਉਣਗੇ 5 ਸੋਮਵਾਰ। ਗੁਰਦਾਸਪੁਰ ਦੇ ਧਾਰੀਵਾਲ ਦੀ ਦਾਣਾ ਮੰਡੀ ਦੇ ਵਿੱਚ ਲੱਗੇ ਕਰਾਫਟ ਮੇਲੇ ਦੇ ਵਿੱਚ ਲੱਗੀਆਂ ਰੌਣਕਾਂ, ਸਥਾਨਕ ਲੋਕ ਮਾਣ ਰਹੇ ਨੇ ਆਨੰਦ, ਕਰ ਰਹੇ ਨੇ ਖਰੀਦਦਾਰੀ।